ਪਰ ਸਾਡਾ ਤਾਂ ਪਰਿਵਾਰਕ ਸੰਬੰਧ ਹੈ। ਰਾਹੁਲ ਜੀ, ਇਹਨਾਂ ਦੇ ਪਿਤਾ ਭਾਈ ਕੁੱਕੂ ਜੀ, ਜਿਹੜੇ ਪਹਿਲਾਂ ਮੁਕਤਸਰ ਤੋਂ ਐਮਐਲਏ ਵੀ ਰਹੇ ਹੈ। ਭਾਈ ਰਾਹੁਲ ਜੀ ਨੇ ਇਲੈਕਸ਼ਨ ਵੀ ਲੜਿਆ ਕਾਂਗਰਸ ਦੀ ਟਿਕਟ ਦੇ ਉੱਤੇ ਤੇ ਸੂਦ
ਸਭ ਤੋਂ ਪਹਿਲੀ ਸੀਟ ਜਿਹੜੀ ਡਿਕਲੇਅਰ ਕੀਤੀ ਸੀ ਸੁਖਬੀਰ ਜੀ ਨੇ ਅਕਾਲੀ ਦਲ ਦੀ, ਲੁਧਿਆਣੇ ਦੀ ਕੀਤੀ ਸੀ। ਸੂਦ ਸਾਹਿਬ ਨੂੰ ਆਪਣਾ ਕੈਂਡੀਡੇਟ ਉਹਨਾਂ ਨੇ ਥਰਾਪਿਆ ਸੀਗਾ ਵੀ ਆਹ ਮੇਰੇ ਕੈਂਡੀਡੇਟ ਹੋਣਗੇ ਲੋਕ ਸਭਾ ਦੇ ਇਲੈਕਸ਼ਨ ਦੇ ਅੰਦਰ। ਬਦਲਦੇ ਹਾਲਾਤ ਦੇ ਅੰਦਰ ਕੋਈ ਨਾ ਕੋਈ ਉਹਨਾਂ ਨੂੰ ਮਹਿਸੂਸ ਹੋਇਆ ਹੋਣਾ ਹੈ ਵੀ ਹਾਲਾਤ ਇੰਨੇ ਸੁਖਾਵੇਂ ਨਹੀਂ ਉਹਨਾਂ ਵਾਸਤੇ ਰਹੇ ਤੇ ਅੱਜ ਉਹਨਾਂ ਨੇ ਮਨ ਬਦਲ ਲਿਆ। ਬਟ it shows, ਜੇ ਅੱਜ ਰਾਹੁਲ ਜੀ ਜਾਂ ਸੂਦ ਸਾਹਿਬ ਜੁੜੇ ਹੈ ਅਕਾਲੀ ਦਲ ਨੂੰ ਛੱਡ ਕੇ, ਆਪਣੇ ਆਪ 'ਚ ਕੀ ਸੰਕੇਤ ਦੇ ਰਹੇ ਹੈ, ਮੈਂ ਸਮਝਦਾ ਮੇਰੇ ਦੱਸਣ ਦੀ ਲੋੜ ਨਹੀਂ। ਕੱਲੀ ਕਾਂਗਰਸ ਪਾਰਟੀ ਡਿਸਇੰਟੀਗ੍ਰੇਟ ਨਹੀਂ ਹੋ ਰਹੀ, ਅਕਾਲੀ ਵੀ ਉਸੇ ਰਾਹ ਤੇ ਉਸੇ ਤਰ੍ਹਾਂ ਹੀ ਤੁਰ ਰਹੇ ਹੈ ਤੇ ਮੈਨੂੰ ਲੱਗਦਾ ਵੀ ਇਹ ਪਾਰਟੀ ਦੀ ਸਪੀਡ ਕਾਂਗਰਸ ਨਾਲੋਂ ਵੀ ਜ਼ਿਆਦਾ, ਰਫ਼ਤਾਰ ਜ਼ਿਆਦਾ ਫੜ ਰਹੀ ਹੈ। ਆਉਣ ਵਾਲੇ ਦਿਨਾਂ ਦੇ ਸੰਕੇਤ ਹੈ। ਪੰਜਾਬ ਦੇ ਲੋਕ, ਮੈਂ ਸਮਝਦਾ, ਇਸ ਡਿਵੈਲਪਮੈਂਟ ਨੂੰ ਜੋ ਆ ਰਹੀ ਹੈ ਪੰਜਾਬ ਦੀ ਰਾਜਨੀਤੀ 'ਚ ਇਸ ਕਿਸਮ ਦੀ ਜੀ, ਮੈਂ ਨਹੀਂ ਸਮਝਦਾ ਪਹਿਲਾਂ ਇਹਦਾ ਕੋਈ ਇਹੋ ਜਿਹਾ ਉਦਾਹਰਨ ਕਿਤੇ ਪਹਿਲਾਂ ਹੋਇਆ ਵੀ ਇੰਨੀ ਸਪੀਡ ਦੇ ਨਾਲ ਤੇ ਇੰਨੇ ਲੋਕ ਜੋ ਉਥਲ ਪੁਥਲ ਚੱਲ ਰਹੀ ਹੈ। ਪਰ ਪੰਜਾਬ ਦੇ ਲੋਕ ਇੱਕ ਗੱਲ ਸਮਝ ਰਹੇ ਹੈ ਵੀ ਅਗਰ ਕੋਈ ਇਸ ਖਾਸ ਆਦਮੀ ਪਾਰਟੀਆਂ ਦੀ ਜਿਹੜੀ ਆ ਪਾਰਟੀ ਹੈ, ਉਸ ਦਾ ਕੋਈ ਇਲਾਜ ਜਾਂ ਕੋਈ ਉਹਦਾ ਬਦਲਾਵ ਹੋ ਸਕਦਾ ਹੈ, ਉਹ ਬੀਜੇਪੀ ਹੈ। ਨਾ ਸਿਰਫ ਲੀਡਰ ਸਾਹਿਬਾਨ ਇਸ ਗੱਲ ਨੂੰ ਸਮਝ ਰਹੇ ਹੈ, ਵਰਕਰਸ ਵੀ ਤੇ ਪੰਜਾਬ ਦੇ ਲੋਕ ਵੀ ਸਮਝ ਰਹੇ ਹੈ। ਆਉਣ ਵਾਲੇ ਸਮੇਂ ਦੇ ਵਿੱਚ ਮੈਂ ਆਹ ਵੀ ਕਹਿਣਾ ਚਾਹੁੰਦਾ ਵੀ ਆਹ ਜਿਹੜਾ ਬੀਜੇਪੀ ਦਾ ਪਰਿਵਾਰ ਹੈ, ਇਸੇ ਤਰ੍ਹਾਂ ਹੀ ਹੋਰ ਵੱਧਦਾ ਤੁਰਿਆ ਜਾਊਗਾ। ਬਾਈ ਦਾ ਟਾਈਮ ਜਦੋਂ ਇਲੈਕਸ਼ਨ ਦਾ ਮਾਹੌਲ ਬਣੂਗਾ, ਤੁਸੀਂ ਦੇਖਿਓ ਹਾਲਾਤ ਕੀ ਪੰਜਾਬ ਦੇ ਅੰਦਰ ਡਿਵੈਲਪ ਹੁੰਦੇ। Thank you ਸਾਹਿਬ।
ਧੰਨਵਾਦ। ਜਾਖੜ ਸਾਹਿਬ, ਬੀਜੇਪੀ ਦੇ ਜਿਹੜੇ ਹੈਗੇ ਆ ਕੈਂਡੀਡੇਟਾਂ ਨੂੰ ਕਿਸਾਨ ਆਗੂ, ਤੁਸੀਂ ਕਹਿ ਰਹੇ ਆ ਵੀ ਉਹ ਪੋਲੀਟੀਕਲ ਵੀ ਆ ਵਿੱਚ ਉਹਨਾਂ ਦੇ, ਉਹ ਘੇਰ ਰਹੇ ਨੇ, ਥਾਂ ਥਾਂ ਘੇਰ ਰਹੇ ਨੇ। ਅਜੇ ਤੱਕ ਆਪਾਂ ਇਲੈਕਸ਼ਨ ਕਮਿਸ਼ਨ ਨੂੰ ਕਿਉਂ ਨਹੀਂ ਸ਼ਿਕਾਇਤ ਕੀਤੀ? ਕਿਉਂਕਿ ਇਲੈਕਸ਼ਨ ਕਮਿਸ਼ਨ ਦੇ ਅੰਦਰ ਆ ਸਾਰੀ ਮਸ਼ੀਨਰੀ।
ਤੁਹਾਡੀ ਸਾਰੀ ਗੱਲ ਠੀਕ ਹੈ ਜੀ। ਆਹ ਕਾਨੂੰਨ ਸਾਰਿਆਂ ਨੂੰ ਧਿਆਨ 'ਚ ਹੈ ਵੀ ਅੱਜ ਦੇ ਦਿਨ ਜਦੋਂ ਕੋਡ ਆਫ ਕੰਡਕਟ ਲੱਗਿਆ, ਕੋਈ ਵੀ ਪੰਜ ਬੰਦਿਆਂ ਤੋਂ ਫਾਲਤੂ ਜਿੱਥੇ ਇਕੱਠ ਹੋਵੇ, ਤੁਹਾਨੂੰ ਪਰਮਿਸ਼ਨ ਲੈਣੀ ਪੈਂਦੀ ਹੈ। ਪਰ ਪ੍ਰੋਬਲਮ ਹੈ ਪਾਰਟੀ ਪੱਧਰ ਤੇ ਇੱਕ ਹੋਰ ਗੱਲ ਹੈ, ਮੇਰੇ ਪੱਧਰ ਤੇ ਮੈਂ ਨਹੀਂ ਸਮਝਦਾ ਵੀ ਇਸ ਕਿਸਮ ਦਾ ਸਾਨੂੰ, ਉਹਨਾਂ ਨੂੰ ਮੈਂ ਬਾਰ-ਬਾਰ ਅਪੀਲ ਕਰਦਾ ਵੀ ਆਹ ਜੋ ਕੁਝ ਤੁਸੀਂ ਕਰ ਰਹੇ ਹੋ, ਇਹਦੇ ਨਾਲ ਕੋਈ ਕਿਸਾਨਾਂ ਦਾ ਲਾਭ ਹੁੰਦਾ ਹੋਵੇ ਨਾ, ਫਿਰ ਤਾਂ ਮੈਂ ਕਹਿ ਦਿੰਦਾ ਕਰਦੇ ਰਹੋ ਜੀ, ਬਿਲਕੁਲ ਕਰਨਾ ਚਾਹੀਦਾ ਹੈ। ਪਰ ਇਸ ਮਸਲੇ ਤੇ ਮੇਰੀ ਆਪਣੀ ਰਿਜ਼ਰਵੇਸ਼ਨ ਹੈ, ਫਿਰ ਮੈਂ ਅਜੇ ਵੀ ਸਮਝਦਾ ਬੈਟਰ ਸੈਂਸ will ਪ੍ਰਵੇਲ, ਵੀ ਉਹ ਗੱਲ ਨੂੰ ਸਮਝਣਗੇ। ਇਸ ਮਸਲੇ ਦੀ ਜਿਹੜੇ ਗੰਭੀਰ ਮਸਲਾ ਹੈ ਕਿਸਾਨੀ ਦਾ, ਉਹਨੂੰ ਭਗਵੰਤ ਮਾਨ ਜੀ ਵਾਂਗੂ ਇਹਨੂੰ ਇੱਕ ਸਟੇਜ ਡਰਾਮਾ ਨਾ ਬਣਾ ਦੇਣ, ਜਿਸ ਤਰ੍ਹਾਂ ਫੋਟੋਆਂ ਲਵਾ ਕੇ ਪਹਿਲਾਂ ਭਗਵੰਤ ਮਾਨ ਜੀ ਨੇ ਲੁਧਿਆਣੇ ਦੇ ਅੰਦਰ ਰੋਲਤਾ, ਇੱਕ ਐਡਾ ਵੱਡਾ ਇਸ਼ੂ ਸੀ ਐਸਵਾਈਐਲ ਦਾ। ਇਹ ਕਿਸਾਨੀ ਵਾਲਾ ਮੁੱਦਾ ਉਸੇ ਰਾਹ ਤੇ ਨਾ ਤੁਰ ਪਏ, ਮੇਰੀ ਬੇਨਤੀ ਹੈ। ਬਾਕੀ ਜਿਵੇਂ ਅੱਗੇ ਹਾਲਾਤ ਹੋਣਗੇ, ਮੈਂ ਇਹੀ ਉਮੀਦ ਕਰਦਾ ਵੀ ਇਸੇ ਸ਼ਾਂਤੀਪੂਰਵਕ ਚੱਲਦਾ ਰਹੂਗਾ, ਕੋਈ ਕਿਸੇ ਨੂੰ ਇਤਰਾਜ਼ ਨਹੀਂ, ਆਪਣਾ ਕਰਦੇ ਰਹਿਣ, ਪਰ ਹਿੰਸਕ ਰੂਪ ਹੈ ਆ ਕਿਸੇ ਵਾਸਤੇ ਅੱਛਾ ਨਹੀਂ।
ਜਾਖੜ ਸਾਹਿਬ, ਰਾਜਾ ਵੜਿੰਗ ਕਹਿੰਦੇ ਨੇ ਕਿ ਅਕਾਲੀ ਬੀਜੇਪੀ ਇਕੱਠੇ ਹੀ ਨੇ, ਬਸ ਕਿਸਾਨਾਂ ਕਰਕੇ ਜਿਹੜਾ ਹੈਗਾ ਉਹਨਾਂ ਦੀ ਜਿਹੜਾ ਹੈਗਾ ਸਾਹਮਣੇ ਇਕੱਠੇ ਨਹੀਂ ਹੋ ਪਾ ਰਹੇ।
ਉਹ ਕਹਿੰਦੇ ਨੇ ਆਪਣਾ ਜਿਹੜਾ ਹੈ ਅੰਦਰ ਦਾ ਗਿਲਟ ਜਿਹੜੀ ਹੈ ਉਹ ਤਾਂ ਕਹਿ ਰਹੇ ਨੇ, ਤੇ ਅੱਜ ਵਾਲੀ ਫੋਟੋ ਨਹੀਂ ਦਿਖਾਈ। ਚੰਡੀਗੜ੍ਹ ਦੇ ਅੰਦਰ ਮੁਹਾਲੀ ਦੇ ਐਮਐਲਏ ਸਾਹਿਬ ਨਾਲ ਬੈਠੇ ਇਹਨਾਂ ਦੇ ਕੈਂਡੀਡੇਟ ਦੇ, ਜਿਹੜੇ ਕੈਂਡੀਡੇਟ ਸਾਹਿਬ ਅਨੰਦਪੁਰ ਸਾਹਿਬ ਤੋਂ ਇੱਥੇ ਲੈ ਕੇ ਆਏ ਚੰਡੀਗੜ੍ਹ ਦੇ ਅੰਦਰ, ਉਹ ਫੋਟੋ ਸਭ ਕੁਝ ਬਿਆਨ ਕਰ ਰਹੀ ਹੈ ਸਭ। ਤੇ ਜਿਹੜੇ ਸਾਰੀ ਕਾਂਗਰਸ ਪਾਰਟੀ ਉੱਥੇ ਸਟੇਜ ਤੇ ਕੱਢ ਕੇ ਰਾਮਲੀਲਾ ਮੈਦਾਨ 'ਚ ਇੱਕ ਦਾਰੂ ਦੇ ਮਸਲੇ ਦੇ ਅੰਦਰ ਜਿਸ ਬੰਦੇ ਨੂੰ ਬਚਾਉਣ ਵਾਸਤੇ ਖੜੇ ਹੈ, ਉਹਨਾਂ ਦੇ ਹੁਣ ਸਾਰੀਆਂ ਗੱਲਾਂ ਕਰਾਂਗੇ ਸਭ। This will be
ਮਾਨ ਸਾਹਿਬ ਨੇ ਅੱਜ ਗੁਰਦਾਸਪੁਰ
एक विजय सांपला वाला इशू है।
जी, क्या?
विजय सांपला जी ने कहा है कि उनके ऊपर एक कुछ एलिगेशन लगे हुए हैं, जिसको पार्टी, आप मिले भी थे, पार्टी या तो क्लियर करे या स्पष्ट करे, मतलब स्पष्ट करे, उस पर आपका क्या कहना है?
मेरा कहना साहब, पार्टी ने कोई ऐसा इल्ज़ाम नहीं लगाया। अब ये सोशल मीडिया की करामात है। मैं समझता हूँ आप पब्लिक लाइफ में कोई भी व्यक्ति इस किस्म के लांछनबाजी से बचा नहीं है। उनको पार्टी की तरफ से रूपानी जी भी गए थे, मैंने भी कहा इस किस्म की ना ही कोई बात है, ना ही कोई किसी के मन में है, परंतु एक उनके मन के अंदर भावना है, तो मैं समझता हूँ इसमें उन्होंने इस बात को अपने दिल से लगाए बैठे हैं। कोई ऐसी उसमें मुद्दा नहीं है, पार्टी ने कोई इल्ज़ाम किसी किस्म का उन पर नहीं लगाया।
ਮੁੱਖ ਮੰਤਰੀ ਸਾਹਿਬ ਨੇ ਅੱਜ ਗੁਰਦਾਸਪੁਰ ਕਿਹਾ ਜੀ ਕਿ ਜਿੰਨਾ ਅਸੀਂ ਕੰਮ ਕੀਤਾ 2 ਸਾਲ 'ਚ, ਉਹਨੂੰ ਫਤਵਾ ਦਿਓ ਤੇ 13-0 ਨਾਲ ਜਿਤਾਓ, ਅੱਗੇ 3 ਸਾਲ ਪਏ ਆ, ਬਹੁਤ ਕੰਮ ਕਰਾਂਗੇ।
ਆ ਫਤਵਾ ਜਿਹੜਾ ਵਰਡਨ ਹੈ ਸਾਹਿਬ, ਫਤਵਾ ਉਲਟੇ ਪਾਸੇ ਲੈ ਗਏ। ਫਤਵਾ ਤਾਂ ਹੁੰਦਾ ਸੀ ਵੀ ਹੁਣ ਖਹਿੜਾ ਛੁਡਾਓ, ਵੀ ਫਤਵਾ ਅਗੇਂਸਟ ਇਸ਼ੂ ਹੁੰਦਾ ਹੁੰਦਾ ਸੀਗਾ, ਬਾਕੀ ਤਾਂ ਹੁਕਮਨਾਮੇ ਹੁੰਦੇ ਸੀਗੇ। ਆ ਫਤਵਾ ਜਿਹੜਾ ਹੈ ਆਊਗਾ, ਇਸ਼ੂ ਹੋਊਗਾ, ਫਤਵਾ ਉਹਨਾਂ ਨੂੰ ਮਿਲੂਗਾ। ਫਤਵਾ ਪੰਜਾਬ ਦੇ ਲੋਕ ਜਾਰੀ ਕਰਨਗੇ ਵੀ ਇਹਨਾਂ ਲੋਕਾਂ ਨੂੰ ਕਿਤੇ ਇਸ ਬੂਥ ਦੇ ਨੇੜੇ ਨਾ ਆਣ ਦਿੱਤਾ ਜਾਵੇ।
ਜਿਹੜੇ ਤੁਹਾਡੇ ਉੱਥੇ
ਮਲੂਕਾ ਕੀ ਟੱਚ 'ਚ ਨੇ, ਆਉਣ ਵਾਲੇ ਸਮੇਂ ਜੁਆਇਨ ਕਰ ਸਕਦੇ ਨੇ ਬੀਜੇਪੀ?
ਆਉਣ ਵਾਲੇ ਸਮੇਂ ਦਾ ਤਾਂ ਹੁਣ ਕੀ ਕਹਿ ਸਕਦੇ ਹਾਂ ਜੀ, ਅੰਕਲਨ ਹੀ ਲਏ ਜਾ ਸਕਦੇ ਆ, ਪਰ ਜਿਹੜੇ ਉਸ ਦਿਨ ਬਿਆਨ ਆਏ ਸੀਗੇ ਸੁਖਬੀਰ ਜੀ ਦੇ, ਜਦੋਂ ਬੀਬਾ ਪਰਮਪਾਲ ਕੌਰ ਜੀ ਤੇ ਗੁਰਪ੍ਰੀਤ ਉਹਨਾਂ ਨੇ ਜੁਆਇਨ ਕੀਤੀ ਸੀ, ਜਿਹੜੇ ਡੀਐਨਏ ਟੈਸਟ ਵਾਲੀ ਗੱਲ ਕੀਤੀ ਸੀ, ਮੈਂ ਨਹੀਂ ਸਮਝਦਾ ਵੀ ਉਹ ਇੱਕ ਇਸ ਲੈਵਲ ਦੇ ਆਦਮੀ ਨੂੰ, ਖਾਸ ਤੌਰ ਤੇ ਬਾਦਲ ਸਾਹਿਬ ਦਾ ਨਾਮ ਜਿਨ੍ਹਾਂ ਨਾਲ ਲੱਗਦਾ ਹੋਵੇ, ਉਹਨਾਂ ਦੇ ਮੂੰਹ ਇਸ ਗੱਲ ਦੀ ਕੋਈ ਸ਼ੋਭਾ ਦਿੰਦੀ ਸੀ। ਉਹਨੂੰ ਦੇਖਦੇ ਹੋਏ ਮੈਂ ਸਮਝਦਾ ਵੀ ਅਗਰ ਕੋਈ ਮਲੂਕਾ ਸਾਹਿਬ ਅੱਜ ਕੰਪੇਨ 'ਚ ਨਹੀਂ ਚੱਲ ਰਹੇ ਤਾਂ ਆਹਤ ਤਾਂ ਹੈਗੇ, ਤੇ ਉਹੀ ਜਿਸ ਤਰ੍ਹਾਂ ਇੱਕ ਵਿਵਹਾਰ ਜਿਹਾ ਬਣ ਗਿਆ, ਕਿਉਂਕਿ ਮੈਨੂੰ ਕਿਸੇ ਸਾਥੀਆਂ ਨੇ ਪੁੱਛਿਆ ਸੀ ਵੀ ਟਿਕਟ ਨਹੀਂ ਦਿੱਤੀ ਢੀਂਡਸਾ ਸਾਹਿਬ ਨੂੰ, ਪਰਮਿੰਦਰ ਜੀ ਨੂੰ, ਤੇ ਮੇਰਾ ਉਸ 'ਚ ਵੀ ਆਹੀ ਮੰਨਣਾ ਹੈ ਵੀ ਟਿਕਟ ਦੇਣਾ ਨਾ ਦੇਣਾ ਪਾਰਟੀ ਪ੍ਰਧਾਨ ਦਾ ਪ੍ਰੈਰੋਗੇਟਿਵ ਹੈ, ਉਹਨਾਂ ਦਾ ਆਪਦਾ ਹੱਕ ਹੈ, ਦੇਣ ਨਾ ਦੇਣ, ਹੋ ਸਕਦਾ ਸੋ ਕੰਸੀਡਰੇਸ਼ਨ ਹੋਣ, ਪਰ ਇੱਜ਼ਤ ਦੇਣ ਦਾ ਜ਼ਰੂਰ ਰਾਹ ਬਣਦਾ ਸੀਗਾ। ਇੱਜ਼ਤ ਜਿਹੜੀ ਉਹ ਦੇਣੀ ਚਾਹੀਦੀ ਸੀਗੀ ਉਹਨਾਂ ਨੂੰ, ਤਰੀਕੇ ਨਾਲ ਪਹਿਲਾਂ ਉਹਨਾਂ ਨੂੰ ਕੌਨਫੀਡੈਂਸ 'ਚ ਲੈ ਕੇ ਤਰੀਕੇ ਨਾਲ ਗੱਲ ਕੀਤੀ ਜਾ ਸਕਦੀ ਸੀ। ਤੇ ਮੈਂ ਸਮਝਦਾ ਵੀ ਢੀਂਡਸਾ ਸਾਹਿਬ ਆਹੀ ਐਕਸਪੈਕਟ ਕਰ ਰਹੇ ਸੀ ਵੀ ਮੇਰਾ ਬਣਦਾ ਮਾਨ ਸਤਿਕਾਰ, ਜਦੋਂ ਤੁਸੀਂ ਉਹਨਾਂ ਨੂੰ ਪੈਟਰਨ ਬਣਾਇਆ ਹੈ ਅਕਾਲੀ ਦਲ ਦਾ, ਉਹਨਾਂ ਮਾਨ ਸਤਿਕਾਰ ਤਾਂ ਚਾਹੀਦਾ ਸੀ। ਇਸੇ ਤਰ੍ਹਾਂ ਹੀ ਮਲੂਕਾ ਸਾਹਿਬ ਨੂੰ ਵੀ ਜੇਕਰ ਬਣਦਾ ਮਾਨ ਸਤਿਕਾਰ ਦੇ ਕੇ ਇਹ ਜਿਹੀ ਗੱਲਾਂ ਉਹ ਫਿਰ ਮੈਂ ਇਸ ਗੱਲ ਨੂੰ, ਇਹ ਜਿਹੜੀ ਇਸ ਕਿਸਮ ਦੀਆਂ ਗੱਲਾਂ ਨੇ ਸਭ, ਇਹ ਸਾਡੇ ਮੁੱਖ ਮੰਤਰੀ ਸਾਹਿਬ ਦੇ ਮੂੰਹ ਤੋਂ ਫੱਬਦੀਆਂ, ਕਿਉਂਕਿ ਲੋਕ ਉਹਨਾਂ ਤੋਂ ਚੁਟਕਲਿਆਂ ਤੋਂ ਇਲਾਵਾ ਹੋਰ ਕੋਈ ਐਕਸਪੈਕਟ ਕਰਦੇ ਹੀ ਨਹੀਂ ਵੀ ਕੋਈ ਇਹ ਜਿਹਾ ਕੋਈ ਤੰਜ ਜਿਹਾ ਛੱਡ ਦਿਓ। ਇੱਕ ਸੀਰੀਅਸ ਲੈਵਲ ਤੇ ਬੈਠੇ ਬੰਦੇ ਤੋਂ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ। Thank you sir.
ਇੱਕ ਹੋਰ ਗੱਲ ਜਾਖੜ ਸਾਹਿਬ ਕਹੀ ਜੀ ਮੁੱਖ ਮੰਤਰੀ ਸਾਹਿਬ ਨੇ, ਜਿਹੜਾ ਜ਼ਿਕਰ ਕਰ ਰਹੇ ਹੋ, ਬੀਜੇਪੀ ਦੀ ਟਿਕਟ ਤੇ ਸੰਨੀ ਦਿਓਲ ਨੂੰ ਉੱਥੇ ਜਿਤਾਇਆ ਸੀ ਉਹਨਾਂ ਨੇ, ਉਹਦੇ ਤੇ ਵੀ ਅੱਜ ਤੰਜ ਕੀਤਾ। ਉਹ ਕਹਿੰਦੇ ਕਿ ਬਾਰਡਰ ਪਾਰ ਤਾਂ ਨਲਕੇ ਪੱਟੀ ਜਾਂਦੇ, ਇੱਥੇ ਇੱਕ ਵੀ ਨਲਕਾ ਨਹੀਂ ਲਵਾਇਆ।
ਅੱਜ ਕੱਲ੍ਹ ਬਾਰਡਰ ਵਾਲਾ ਬੜਾ ਧਿਆਨ ਹੈ ਭਗਵੰਤ ਮਾਨ ਜੀ ਨੂੰ। ਕਦੇ ਬਾਰਡਰ ਪਾਰ ਬਿਸਕੁਟਾਂ ਦੀ ਗੱਲ ਕਰ ਦਿੰਦੇ ਵੀ ਕਿਹੜੇ ਬਿਸਕੁਟ, ਪਤਾ ਨਹੀਂ ਬ੍ਰਿਟਾਨੀਆ ਦੇ ਬਿਸਕੁਟ ਹੈ ਜਾਂ ਮੈਰੀ ਵਾਲੇ ਬਿਸਕੁਟ ਹੈ ਜਾਂ ਕਿਹੜੇ ਬਿਸਕੁਟਾਂ ਦੀ ਗੱਲ ਕਰਦੇ ਹੈ, ਕਦੇ ਨਲਕਿਆਂ ਦੀ ਕਰੀ ਜਾਂਦੇ ਹੈ। ਉਹਨਾਂ ਨੂੰ ਕਹੋ ਪੰਜਾਬ ਸੰਭਾਲੋ, ਇਹ ਜਿਹੜੇ ਜਿਨ੍ਹਾਂ ਨੇ ਬਿਸਕੁਟ ਲੈ ਕੇ ਆਣੇ ਆ, ਜਿਹਨੇ ਨਲਕੇ ਪੱਟਣੇ, ਉਹ ਤਾਂ ਚੱਲਦਾ ਹੀ ਰਹੂਗਾ ਕੰਮ, ਉਹ ਰੋਕ ਤਾਂ ਤੁਸੀਂ ਸਕੇ ਨਹੀਂ। ਇਹ ਜਿਹੜੇ ਪੈਕੇਟ ਸਿੱਟੀ ਜਾਂਦੇ ਆ ਆ ਕੇ, ਉਹ ਡਰੋਨ ਆ ਕੇ ਸਿੱਟੀ ਜਾਂਦੇ, ਉਹ ਤਾਂ ਤੁਹਾਡੇ ਤੋਂ ਰੁਕਦੇ ਨਹੀਂ, ਤੇ ਬਿਸਕੁਟ ਕੀ ਰੋਕੋਗੇ ਸਭ ਤੁਸੀਂ?
ਚੌਧਰੀ ਕਹਿ ਰਹੇ ਨੇ ਉਹ ਚਰਨਜੀਤ ਸਿੰਘ ਚੰਨੀ ਦੇ ਖਿਲਾਫ ਪ੍ਰਚਾਰ ਕਰਨਗੇ, ਜਿੱਥੇ ਚਰਨਜੀਤ ਸਿੰਘ ਚੰਨੀ ਜਾਣਗੇ ਉੱਥੇ ਮੈਂ ਪ੍ਰਚਾਰ ਉਹਨਾਂ ਦੇ ਖਿਲਾਫ ਕਰਾਂਗਾ।
ਔਰ ਮੀਟੂ ਵਰਗਾ ਮਾਮਲਾ ਵੀ ਉਹਨਾਂ ਦੇ ਵੱਲੋਂ ਚੁੱਕਿਆ ਜਾ ਰਿਹਾ ਹੈਗਾ। ਫੋਟੋਆਂ ਜਿਹੜੀਆਂ ਬਹੁਤ ਸਾਰੀਆਂ ਜਲੰਧਰ ਦੇ ਅੰਦਰ ਵਾਇਰਲ ਲਗਾਈਆਂ ਗਈਆਂ, ਸਾਵਧਾਨ ਨਾਮ ਦੇ ਨਾਲ ਉਹ ਫੋਟੋਆਂ ਵਾਇਰਲ ਹੋ ਰਹੀਆਂ।
ਬਚੋ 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 ਦੇ ਟੈਕਸਟ ਲਿਖੇ ਹੋਏ ਆ ਪੋਸਟਰ ਤੇ।
ਕੀ ਕੀ ਕਿਤੇ ਜੀ?
ਚੰਨੀ ਸਾਹਿਬ ਦੇ ਪੋਸਟਰ ਲੱਗੇ ਹੋਏ ਆ ਮੀਟੂ ਵਾਲੇ ਟੈਕਸਟ।
ਚਰਨਜੀਤ ਸਿੰਘ
ਕੀ ਪੋਸਟਰ ਕੀ ਲੱਗੇ ਜੀ?
ਮੀਟੂ।
ਨਹੀਂ, ਪੋਸਟਰ ਕਾਹਦੇ ਲੱਗੇ ਹੈ? ਕੀ ਹੈ?
ਬਚੋ, ਚੰਨੀ ਤੋਂ ਬਚੋ।
ਇੱਕ ਲੜਕੀ ਨਾਲ ਫੋਟੋ ਲਗਾ।
ਦੇਖੋ, ਵਿਕਰਮ ਜੀ ਨੇ ਜੋ ਕੁਝ ਵੀ ਕਿਹਾ ਹੋਵੇ, ਪਰ ਮੈਂ ਸਮਝਦਾ ਪੰਜਾਬ ਦੇ ਲੋਕ ਅਣਖੀ ਲੋਕ ਹੈ ਸਭ।
ਕਾਂਗਰਸ ਪਾਰਟੀ ਬੜਾ ਧੱਕਾ ਕਰ ਰਹੀ ਹੈ। ਇੱਕ ਪਾਸੇ ਸੈਮ ਪਿਟਰੋਦਾ ਜੀ ਦੇ ਬਿਆਨ ਆਉਂਦੇ ਹੈ, ਦੂਜੇ ਪਾਸੇ ਕਾਂਗਰਸ ਇੱਕ ਇਹੋ ਜਿਹੇ ਸ਼ਖਸ ਨੂੰ ਜਲੰਧਰ ਤੋਂ ਉਤਾਰ ਦਿੰਦੀ ਹੈ ਜਿਹਦੇ ਉੱਤੇ ਇਸ ਕਿਸਮ ਦੇ ਹੈ ਇਲਜ਼ਾਮ। ਹੁਣ ਮੈਂ ਅੱਜ ਪਟਿਆਲੇ ਗੱਲ ਕਰ ਰਿਹਾ ਸੀ ਸਾਡੇ ਸਾਥੀਆਂ ਨਾਲ, ਮੈਂ ਕਿਹਾ ਲੋਕਾਂ ਨੂੰ ਜਾ ਕੇ ਆਪਾਂ ਸਮਝਾਈਏ ਵੀ ਆਹ ਕਹਿੰਦੇ ਤਾਂ ਹੈ, ਕਾਂਗਰਸ ਪਾਰਟੀ ਕਹਿੰਦੀ ਹੈ ਵੀ ਅਸੀਂ ਸੰਵਿਧਾਨ ਬਚਾਓ। ਮੈਂ ਕਿਹਾ ਉਹ ਤਾਂ ਸੰਵਿਧਾਨ ਬਚਾਉਣ 'ਚ ਲੱਗੇ ਹੈ, ਤੇ ਜਿਹੜੇ ਕੋਈ ਜਿਸ ਬੰਦੇ ਨੇ ਦੋ ਪੈਸੇ ਜੋੜ ਕੇ ਆਪਣੀ ਜਾਇਦਾਦ ਕੋਈ ਸੰਪਤੀ ਬਣਾਈ ਹੈ ਆਪਣੇ ਬੱਚਿਆਂ ਵਾਸਤੇ ਵੀ ਕੱਲ੍ਹ ਪੜ੍ਹ ਲੈਣਗੇ, ਸਾਡੇ ਜਵਾਕ ਰਹਿਣਗੇ। ਮੈਂ ਕਿਹਾ ਪੰਜਾਬ ਦੇ ਲੋਕ, ਦੇਸ਼ ਦੇ ਲੋਕ ਤਾਂ ਆਪਣੀ ਸੰਪਤੀ ਬਚਾਓ, ਉਹ ਸੰਵਿਧਾਨ ਬਚਾ ਰਿਹਾ, ਤੁਸੀਂ ਆਪਣੀ ਸੰਪਤੀ ਬਚਾਓ। ਤੇ ਨਾਲ ਆ ਜਿਹੜੇ ਕਾਂਗਰਸ ਦੇ ਨੁਮਾਇੰਦੇ ਇਹ ਜਿਹੇ ਆ ਗਏ, ਪੰਜਾਬ ਦੇ ਲੋਕਾਂ ਨੂੰ ਤੇ ਖਾਸ ਤੌਰ ਤੇ ਜਲੰਧਰ ਦੇ ਲੋਕਾਂ ਨੂੰ ਸੋਚਣਾ ਪਊਗਾ, ਆਪਣੀ ਇੱਜ਼ਤ ਬਚਾਓ, ਬਹੂ ਬੇਟੀਆਂ ਨੂੰ ਬਚਾਓ, ਇਹਨਾਂ ਤੋਂ ਖਹਿੜਾ ਛੁਡਾਓ।
ਪ੍ਰਧਾਨ ਜੀ ਨੂੰ ਬਿੱਟੂ ਨਈਅਰ ਜੀ ਨੂੰ ਇੱਕ ਵਾਰ ਪਟਕਾ ਪਾ ਕੇ ਪਾਰਟੀ ਜੁਆਇਨ ਕਰਵਾ।